ਗੁਰਦੁਆਰਾ ਸ਼੍ਰੀ hemkuntsahib ਰਿਸ਼ੀਕੇਸ਼। ਰਾਤ ਆਪਾਂ ਇੱਥੇ ਪਹੁੰਚ ਗਏ ਸੀ ਅੱਠ ਕੁ ਵਜੇ ਤੇ ਇਸ ਜਗ੍ਹਾ ਤੇ ਆਪਾਂ ਨੂੰ ਕਮਰਾ ਮਿਲਿਆ ਸੀ, ਭਾਈ ਦਿਆਲਾ ਜੀ ਸਰਾਂ ਤੇ ਕਮਰਾ ਨੰਬਰ ਇੱਕ ਸੌ ਪੱਚੀ। ਬਹੁਤ ਸਾਫ਼ ਸੁਥਰੇ ਕਮਰੇ ਨੇ। ਹੁਣ ਸੰਗਤ ਘੱਟ ਏ, ਕੋਈ ਵਿਰਲੇ ਟਾਵੇਂ ਸੰਗਤ ਆਉਂਦੀ ਏ, ਕਿਉਂਕਿ ਹਜ਼ੂਰ ਸਾਹਿਬ ਦੀ yatra ਸਮਾਪਤ ਹੋ ਗਈ। ਹੁਣ ਅਗਲੇ ਸਾਲ ਜੋ ਮਈ 'ਚ yatra ਖੁੱਲ੍ਹੇਗੀ, ਫਿਰ ਇੱਥੇ ਰੌਣਕਾਂ ਲੱਗਣਗੀਆਂ। ਤੇ ਇੱਕ ਸੌ ਪੱਚੀ ਨੰਬਰ ਕਮਰਾ ਆ ਰਿਹਾ ਸਾਡਾ। ਖਿਲ ਰਿਹਾ ਸਮਾਨ ਹੁਣ ਇਕੱਠਾ ਕੀਤਾ ਜਾਏਗਾ। ਉਹ ਕੁਰਸੀ ਪਈ ਨਸੀਬ ਸਿੰਘ ਦੀ। ਇੱਧਰ ਇਹ ਪਰਨਾ ਰਾਤ ਪਾਣੀ ਚੋਂ ਕੱਢ ਕੇ ਸੁੱਕਣੇ ਪਾਤਾ ਸੀ, ਸੁੱਕ ਗਿਆ, ਕਿਉਂਕਿ ਕੱਲ੍ਹ ਰੇਤਾ ਬਹੁਤ ਪੈ ਗਿਆ ਸੀ ਇੱਥੇ ਤੇ ਕਾਫੀ ਦਿਨ ਹੋ ਗਏ ਸੀ ਧੋਤਾ ਨਹੀਂ ਸੀ। ਸਮਾਨ ਇਕੱਠਾ ਕਰਕੇ ਸਾਈਕਲਾਂ 'ਤੇ ਬੰਨ੍ਹਦੇ ਹਾਂ ਤੇ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ। ਮੋਬਾਈਲ ਮੋਬਾਈਲ ਇੱਧਰ ਚਾਰਜ ਲੱਗੇ ਹੋਏ ਸੀ। ਵਧੀਆ ਨੀਂਦ ਆਈ, ਬਹੁਤ ਵਧੀਆ। ਥਕਾਵਟ ਹੈਗੀ ਸੀ। video ਐਡੀਟਿੰਗ ਕਰਦੇ ਕਰਦੇ ਬਾਰਾਂ ਕੁ ਵਜੇ ਤਕਰੀਬਨ ਸੁੱਤੇ ਅਸੀਂ ਤੇ ਛੇ ਸਵਾ ਛੇ ਵਜੇ ਉੱਠ ਪਏ। ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਦਾ ਬਾਹਰਲਾ ਪਾਸਾ ਹੈ। ਚਾਹ ਦੀ ਆਪਾਂ ਬਾਟੀ ਭਰ ਲਈ ਇੱਥੋਂ। ਆਹ ਦੇਖੋ, ਚਾਹ ਪੀ ਕੇ ਗੁਰੂ ਘਰ ਦਰਸ਼ਨ ਕਰਦੇ ਹਾਂ, ਫਿਰ ਅਗਲਾ ਸਫ਼ਰ ਕੱਢਦੇ ਹਾਂ। ਸਮਾਨ ਬੰਨ੍ਹ ਕੇ ਅੱਜ ਯਮੁਨਾ ਨਗਰ ਵੱਲ ਨੂੰ ਚੱਲਾਂਗੇ।
ਹਰ ਤੂੰ ਮਿਲਾਈਐ ਮੈਂ ਦਵਾਈਐ। ਹਰ ਤੂੰ ਮਿਲਾਈਐ ਮੈਂ ਦਵਾਈਐ, ਜਨਮ ਮਰਨ ਦੁਖ ਲਾਹੇ।
ਤੇ ਹੁਣ ਆਪਣੀ video ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ, ਸਤਿ ਸ੍ਰੀ ਅਕਾਲ। ਅੱਜ ਤਰੀਕ ਪੰਦਰਾਂ ਅਕਤੂਬਰ ਤੇ ਸਾਲ ਦੋ ਹਜ਼ਾਰ ਪੱਚੀ। ਰਾਤ ਆਪਾਂ ਇੱਥੇ ਰੁਕੇ ਸੀ ਗੁਰਦੁਆਰਾ ਰਿਸ਼ੀਕੇਸ਼ ਸਾਹਿਬ। ਕੱਲ੍ਹ ਸ਼੍ਰੀਨਗਰ ਤੋਂ ਰਿਸ਼ੀਕੇਸ਼ ਦਾ ਇੱਕ ਸੌ ਛੇ ਕਿਲੋਮੀਟਰ ਲੰਮਾ ਪੈਂਡਾ ਕੱਢਿਆ, ਉਤਰਾਈਆਂ ਚੜ੍ਹਾਈਆਂ, ਟੁੱਟੀਆਂ ਸੜਕਾਂ ਤੇ ਸਾਫ਼ ਸਾਰਾ ਕੁਝ ਸੀ। ਤੇ ਅੱਜ ਹੁਣ ਰਿਸ਼ੀਕੇਸ਼ ਤੋਂ ਚੱਲ ਕੇ ਯਮੁਨਾ ਨਗਰ ਤੱਕ ਜਾਵਾਂਗੇ। ਇੱਕ ਸੌ ਪੈਂਤੀ ਕਿਲੋਮੀਟਰ ਦਾ ਸਫ਼ਰ ਹੈ। ਰਾਹ ਲੰਮੇਰਾ ਹੈ। ਅੱਜ ਚੜ੍ਹਾਈਆਂ ਤੇ ਉਤਰਾਈਆਂ ਨਹੀਂ, ਅੱਜ ਪੱਧਰ ਰਾਹ ਨੇ ਤੇ ਪੂਰੀ ਕੋਸ਼ਿਸ਼ ਕਰਾਂਗੇ ਵੀ ਯਮੁਨਾ ਨਗਰ ਪਹੁੰਚੀਏ। ਤੇ ਗੁਰੂ ਘਰ ਦਰਸ਼ਨ ਕਰ ਲਏ, ਚਾਹ ਦੇ ਦੋ ਦੋ ਬਾਟੇ ਪੀ ਲਏ ਤੇ ਹੁਣ ਅਗਲਾ ਸਫ਼ਰ ਕੱਢਣ ਲਈ ਤਿਆਰ ਹਾਂ। ਸਾਈਕਲਾਂ ਦਾ ਸਮਾਨ ਬੰਨ੍ਹਦੇ ਹਾਂ ਤੇ ਚੱਲਦੇ ਹਾਂ।
ਇਸ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਬਹੁਤ ਹੀ ਖੂਬਸੂਰਤ ਹੈ। ਚਾਰ ਪੰਜ ਸਰਾਵਾਂ ਬਣੀਆਂ ਹੋਈਆਂ ਨੇ, ਲੰਗਰ ਹਾਲ, ਦਰਬਾਰ ਹਾਲ ਤੇ ਸੋਹਣੀਆਂ ਸੋਹਣੀਆਂ ਪਾਰਕਾਂ। ਸਾਰਾ ਕੁਝ ਇੰਤਜ਼ਾਮ ਬਹੁਤ ਵਧੀਆ ਸੰਗਤਾਂ ਵਾਸਤੇ। ਕਾਫੀ ਸੰਗਤਾਂ ਰੁਕਦੀਆਂ ਨੇ ਜਦੋਂ hemkuntsahib ਦੀ yatra ਚੱਲਦੀ ਹੈ। ਹੁਣ hemkuntsahib ਦੀ yatra ਬੰਦ ਹੋ ਗਈ, ਪਰ ਜਿਹੜੇ ਆਪਣੇ ਹਿੰਦੂ ਵੀਰ ਨੇ ਉਹ ਬਦਰੀਨਾਥ ਜਾਂਦੇ ਨੇ ਅਜੇ ਵੀ। ਬਦਰੀਨਾਥ ਅਜੇ ਖੁੱਲ੍ਹਾ, ਨਵੰਬਰ 'ਚ ਬੰਦ ਹੋਏਗਾ। ਤੇ ਇੱਥੇ ਖੜ੍ਹੇ ਸੀ ਆਪਣੇ cycle. ਸਾਈਕਲਾਂ ਦੇ ਹਾਲਾਤ ਬਹੁਤ ਖਰਾਬ ਹੋਏ ਨੇ, ਧੋਣ ਵਾਲੇ ਨੇ। ਕੋਈ ਨਹੀਂ, ਦੋ ਦਿਨ ਹੋਰ ਤੇ ਦੋ ਦਿਨਾਂ ਬਾਅਦ ਜਾ ਕੇ ਫਿਰ ਇਹਨਾਂ ਧੋਵਾਂਗੇ, ਸਰਵਿਸ ਕਰਾਵਾਂਗੇ ਇਹਨਾਂ ਦੀ। cycle ਸਾਡੇ ਦੋਵਾਂ ਦੇ ਸੇਮ ਨੇ, ਸਿਰਫ ਰੰਗ ਦਾ ਫਰਕ ਹੈ। ਨਸੀਬ ਸਿੰਘ ਵਾਲਾ cycle ਕਾਲੇ ਰੰਗ 'ਚ ਤੇ ਮੇਰਾ ਨੀਲੇ ਰੰਗ 'ਚ, ਵਿਟਮੈਨ ਪੰਜ ਸੌ ਵੀਹ ਰੌਕ ਰਾਈਡਰ। ਤੇ ਇਹਨਾਂ ਸਾਈਕਲਾਂ ਨੇ ਬਹੁਤ ਸਾਥ ਦਿੱਤਾ ਉੱਚੇ ਨੀਵੇਂ ਰਾਹਾਂ 'ਚ, ਕਿਤੇ ਪਾਣੀ ਕਿਤੇ ਪੱਥਰ, ਬਹੁਤ ਵਧੀਆ ਰਹੇ। ਕੋਈ ਹੋਰ cycle ਹੁੰਦਾ ਤੇ ਖਿੱਲਰ ਜਾਂਦਾ ਹੁਣ ਤੱਕ। ਇੱਥੇ ਲੋਕ ਲਾਏ ਸੀ, ਲੋਕ ਖੋਲ੍ਹਦੇ ਆ ਤੇ ਸਮਾਨ ਲਾਦਦੇ ਆ। ਫੋਨ ਵੀ ਵੱਜ ਗਿਆ ਆਪਣਾ। ਆਪਣੇ cycle ਦੇ ਪਿੱਛੇ ਲੱਗੀ ਹੋਈ ਜਿਹੜੀ ਪਲੇਟ ਸੀ ਉਹ ਟੁੱਟ ਗਈ ਸੀ, ਤੇ ਉਹ ਪਲੇਟ ਗੱਤੇ 'ਚ ਦੀ ਸੀ, ਕੋਈ ਚੀਜ਼ ਮਾੜੀ ਮੋਟੀ ਵੱਜੀ ਤੇ ਟੁੱਟ ਗਈ। ਕੱਲ੍ਹ ਆਪਾਂ ਸ਼੍ਰੀਨਗਰ ਤੋਂ ਜੋ ਚੱਲੇ, ਆਉਂਦੇ ਹੋਏ ਰਾਹ 'ਚ ਇੱਕ ਹਾਰਡਵੇਅਰ ਦੀ ਦੁਕਾਨ ਤੋਂ ਫੈਵਿਕਵਿਕ ਲਈ ਤੇ ਆ ਪਲੇਟ ਨੂੰ ਜੋੜਿਆ। ਜੋੜਿਆ ਕਿਵੇਂ, ਉਹਨੇ ਦੱਸਿਆ, ਜਿਹੜੇ ਉੱਥੇ ਇੱਕ ਦੋ ਬੰਦੇ ਹੋਰ ਸੀ ਉਹਨਾਂ ਨੇ ਵਧੀਆ ਮਦਦ ਕੀਤੀ। ਇਹਦੇ ਉੱਤੇ ਮਾੜਾ ਜਿਹਾ ਰੇਤਾ ਪਾਇਆ, ਰੇਤਾ ਪਾ ਕੇ ਤੇ ਫਿਰ ਉੱਤੇ ਫੈਵਿਕਵਿਕ ਪਾਤੀ। ਉਹ ਬਿਲਕੁਲ ਹੁਣ ਜਿਵੇਂ ਪੱਥਰ ਹੁੰਦਾ ਐਵੇਂ ਦੀ ਬਣ ਗਈ, ਜੁੜ ਗਈ ਬਿਲਕੁਲ ਨਾਲ। ਥੋੜ੍ਹੇ ਬਹੁਤ ਦੇ ਅੱਖਰ ਅੱਗੇ ਪਿੱਛੇ ਹੋ ਗਏ ਨੇ ਜੋੜਨ ਲੱਗਿਆ, ਕਿ ਜਿਵੇਂ ਤੱਤੇ ਦਾ ਉਹ ਪੂਰਾ ਨਹੀਂ ਰਿਹਾ ਇੱਥੋਂ, ਤੇ ਸਿਰੀ ਦਾ ਆਰ ਥੋੜ੍ਹਾ ਮਿਟਿਆ ਹੋਇਆ। ਚਲੋ ਕੋਈ ਨਹੀਂ, ਅੰਦਾਜ਼ਾ ਲੱਗ ਜਾਂਦਾ। ਪਲੇਟ ਕੱਸ ਕੇ ਤੇ ਫਿਰ ਚੱਲਦੇ ਹਾਂ ਹੁਣ ਪੰਜਾਬ ਤੋਂ ਸ਼੍ਰੀ hemkuntsahib. ਇਧਰ ਨਸੀਬ ਸਿੰਘ, ਨਸੀਬ ਸਿੰਘ ਦੀਆਂ ਲੱਤਾਂ ਡੱਬ ਖੜੱਬੀਆਂ ਹੋ ਗਈਆਂ ਐਲਰਜੀ ਨਾਲ। ਹੋਰ ਤਿਆਰੀ ਹੈ?
ਤਿਆਰੀ ਫੁੱਲ।
ਆ ਜਾ ਹੋਰ ਵਧੀਆ। ਗੁਰਦੁਆਰਾ ਸ਼੍ਰੀ hemkuntsahib ਜੀ ਰਿਸ਼ੀਕੇਸ਼, ਗੁਰਦੁਆਰਾ ਸਾਹਿਬ ਦੇ ਜਾਂਦੀ ਵਾਰ ਦੇ ਦਰਸ਼ਨ। ਉੱਪਰ ਹੈਗਾ ਦਰਬਾਰ ਹਾਲ, ਥੱਲੇ ਇਹਨਾਂ ਦੇ ਮੈਨੇਜਮੈਂਟ ਜਿਹੜੀ ਟਰਸਟ ਹੈ ਉਹਦੇ ਦਫ਼ਤਰ ਨੇ। ਤੇ ਜਿਹੜਾ ਆਹ ਰਸਤਾ ਜਾਂਦਾ ਹੈ, ਇਹ ਰਸਤੇ ਜਾ ਕੇ ਅੱਗੇ ਲੰਗਰ ਹਾਲ, ਡਿਸਪੈਂਸਰੀ ਤੇ ਅੱਗੇ ਜਿਹੜੇ ਯਾਤਰੂਆਂ ਦੇ ਰਿਹਾਇਸ਼ ਵਾਸਤੇ ਜਿਹੜੇ ਸਰਾਵਾਂ ਨੇ ਉਹ ਬਣੀਆਂ ਹੋਈਆਂ ਨੇ। ਰਿਸ਼ੀਕੇਸ਼ ਤੋਂ ਕਾਫੀ ਬਾਹਰ ਆ ਗਏ, ਦੇਹਰਾਦੂਨ ਨੂੰ ਸੜਕ ਮੁੜ ਗਈ ਪਿੱਛੋਂ। ਤੇ ਆਹ ਜਿਹੜੇ ਪੁਲ ਤੋਂ ਲੰਘ ਰਹੇ ਆ, ਇਹ ਨਦੀ ਦਾ ਨਾਮ ਹੈ song, S O N G, Song river.
ਪਾਣੀ ਚੱਲਦਾ ਪਿਆ ਥੋੜ੍ਹਾ ਥੋੜ੍ਹਾ ਤੇ ਬਿਲਕੁਲ ਸਾਫ਼ ਪਾਣੀ ਹੈ। ਇਹ ਸ਼ਾਇਦ ਅੱਗੇ ਜਾ ਕੇ ਗੰਗਾ ਨਦੀ 'ਚ ਪੈਂਦੀ ਹੋਏਗੀ, ਉਸੇ ਦੀ ਸਹਾਇਕ ਨਦੀ ਹੋਣੀ। ਬਾਕੀ ਹੁਣ ਵੱਧ ਰਹੇ ਹਾਂ ਹਰਿਦੁਆਰ ਵੱਲ ਨੂੰ ਤੇ ਹਰਿਦੁਆਰ ਇੱਥੋਂ ਰਹਿ ਗਿਆ ਚੌਦਾਂ ਕਿਲੋਮੀਟਰ। ਹਰਿਦੁਆਰ ਦੇ ਨੇੜੇ ਜਾ ਕੇ ਕੋਈ ਰੋਟੀ ਟੁੱਕ ਦਾ ਕਰਾਂਗੇ ਪ੍ਰਬੰਧ, ਕਿਉਂਕਿ ਸਵੇਰ ਦੇ ਦੋ ਦੋ ਬਾਟੇ ਚਾਹ ਦੇ ਪੀਤੇ ਨੇ ਤੇ ਥੋੜ੍ਹੇ ਪਕੌੜੇ ਖਾਦੇ ਨੇ ਗੁਰੂ ਘਰੋਂ। ਰਿਸ਼ੀਕੇਸ਼ ਤੋਂ ਲਗਭਗ ਕੋਈ ਵੀਹ ਇੱਕੀ ਕਿਲੋਮੀਟਰ ਬਾਹਰ ਆ ਗਏ ਆਪਾਂ ਹਰਿਦੁਆਰ ਵਾਲੇ ਪਾਸੇ ਤੇ ਇਸ ਵੇਲੇ ਆਪਾਂ ਇੱਕ ਪੁਲ ਤੇ ਖੜੇ ਹਾਂ ਤੇ ਆਪਣੇ ਖੱਬੇ ਪਾਸੇ ਜੇ ਆਪਾਂ ਵੇਖੀਏ ਤਾਂ ਇੱਥੇ ਜੰਗਲ ਹੈ ਬਹੁਤ ਤਗੜਾ। ਇਹ ਜੰਗਲ ਦਾ ਨਾਮ ਹੈ ਰਾਜਾ ਜੀ ਨੈਸ਼ਨਲ ਪਾਰਕ। ਨੈਸ਼ਨਲ ਪਾਰਕ ਦੇ ਵਿੱਚ ਜਿਹੜੇ ਜੰਗਲੀ ਜਾਨਵਰ ਨੇ ਉਹ ਰੱਖਿਆ ਜਾਂਦਾ, ਉਹ ਖੁੱਲੇ ਫਿਰਦੇ ਨੇ ਇੱਥੇ। ਤੇ ਪਿੱਛੇ ਇੱਕ ਬੋਰਡ ਲੱਗਾ ਸੀ ਵੀ ਇੱਥੇ ਟਾਈਗਰ ਵੀ ਹੈਗਾ, ਸੋ ਉਹੀ ਹਿਸਾਬ ਕਿਤਾਬ ਏ। ਤੇ ਹਰਿਦੁਆਰ ਇੱਥੋਂ ਰਹਿ ਗਿਆ ਲਗਭਗ ਸਾਢੇ ਅੱਠ ਕਿਲੋਮੀਟਰ। ਜਿਹੜੇ ਆਪਾਂ ਪੁਲ ਤੇ ਖੜੇ ਆ, ਆਹ ਤੁਹਾਨੂੰ ਕੈਮਰਾ ਹਿਲਦਾ ਦਿਖਦਾ ਹੋਣਾ। ਜਦੋਂ ਕੋਈ ਚੀਜ਼ ਇੱਥੋਂ ਲੰਘਦੀ ਏ ਵੱਡੀ, ਕੋਈ ਵੱਡਾ ਸਾਧਨ ਲੰਘਦਾ ਹੈ ਤਾਂ ਪੁਲ ਹਿੱਲਦਾ ਹੈ। ਪੁਲ ਦੇ ਦੋਵੇਂ ਪਾਸੇ ਜੰਗਲ ਏ, ਇੱਧਰ ਵੀ ਤੇ ਉੱਧਰ ਵੀ। ਸਮਾਂ ਹੋ ਗਿਆ ਸਵਾ ਦਸ ਵਜੇ ਦਾ ਤੇ ਆਪਾਂ ਹਰਿਦੁਆਰ ਸ਼ਹਿਰ ਦੀਆਂ ਬਰੂਹਾਂ ਤੇ ਪਹੁੰਚ ਗਏ। ਸ਼ਹਿਰ ਸ਼ੁਰੂ ਹੋ ਗਿਆ ਬਸ ਇੱਥੋਂ ਤੇ ਰੁੜਕੀ ਰਹਿ ਗਿਆ ਸੈਂਤੀ। ਇਸ ਸਮੇਂ ਆਪਾਂ ਹਰਿਦੁਆਰ 'ਚ ਖੜੇ ਹਾਂ। ਇੱਕ ਪੁਲ ਦੇ ਉੱਤੇ ਫਲਾਈਓਵਰ ਬ੍ਰਿਜ ਬਣਿਆ ਹੋਇਆ ਤੇ ਤੇ ਆਪਣੇ ਸਾਹਮਣੇ ਗੰਗਾ ਨਦੀ। ਇਹ ਮੇਨ ਗੰਗਾ ਨਦੀ ਏ ਤੇ ਹਰ ਕੀ ਪੌੜੀ ਆਪਣੇ ਪੁਲ ਦੇ ਦੂਜੇ ਪਾਸੇ ਆ। ਇਸੇ ਗੰਗਾ ਨਦੀ ਦੇ ਇੱਕ ਹੁੰਦਾ cycle ਰੇੜ ਚੱਲਿਆ ਸੀ। ਇਸੇ ਗੰਗਾ ਨਦੀ ਦੇ ਤੋਂ ਪਿੱਛੇ ਇੱਕ ਬਣਿਆ ਹੋਇਆ ਹੈੱਡ, ਤੇ ਉੱਥੇ ਪਾਣੀ ਰੋਕ ਕੇ ਤੇ ਉਹ ਪਾਣੀ ਹਰ ਕੀ ਪੌੜੀ ਨੂੰ ਛੱਡਿਆ ਜਾਂਦਾ। ਆਪਣੇ ਇਸ ਟਾਈਮ ਜਿਹੜਾ ਖੱਬਾ ਹੱਥ ਹੈ ਆਪਣੇ ਇਸ ਪਾਸੇ ਨੂੰ, ਉਧਰ ਸਾਰੇ ਘਾਟ ਬਣੇ ਹੋਏ ਨੇ। ਉਹ ਪੁਲ ਦੇ ਦੂਜੇ ਪਾਸੇ ਆ, ਇੱਥੋਂ ਦਿਖਾਈ ਨਹੀਂ ਦੇਣੇ ਉਹ। ਇਹ ਪੁਲ ਦੇ ਦੂਜੇ ਪਾਸੇ ਉਹ ਸਾਰੇ ਘਾਟ ਬਣੇ ਹੋਏ ਨੇ ਤੇ ਹਰ ਕੀ ਪੌੜੀ ਵੀ ਇੱਧਰ ਹੀ ਹੈ। ਇਹਦੇ ਵਿੱਚ ਦੀ ਪਾਣੀ ਛੱਡਿਆ ਜਾਂਦਾ ਪਿੱਛੋਂ ਹੈੱਡ ਤੋਂ, ਤੇ ਪਾਣੀ ਅੱਗੇ ਜਾ ਕੇ ਫਿਰ ਗੰਗਾ ਨਦੀ ਦੇ ਵਿੱਚ ਮਿਲ ਜਾਂਦਾ। ਤੇ ਗੰਗਾ ਨਦੀ ਦਾ ਇੱਥੇ ਜਿਹੜਾ ਰੂਪ ਹੈ ਉਹ ਬਹੁਤ ਵਿਸ਼ਾਲ ਹੈ, ਖੇਤਰਫਲ ਬਹੁਤ ਵੱਧ ਜਾਂਦਾ ਇਹਦਾ, ਪਾਣੀ ਵੀ ਕਾਫੀ ਤੇਜ਼ ਹੈ। ਇੱਥੋਂ ਕੈਮਰੇ ਸ਼ਾਇਦ ਨਾ ਦਿਸੇ, ਬਾਕੀ ਉਹ ਪੁਲ ਦੇ ਥੱਲੋਂ ਪਾਣੀ ਲੋ ਲੰਘਦਾ ਹੈ ਤਾਂ ਬਹੁਤ ਤੇਜ਼ ਲੱਗ ਰਿਹਾ, ਕਿਉਂਕਿ ਜਦੋਂ ਦੇਵ ਪ੍ਰਯਾਗ ਤੋਂ ਇਹ ਦੋ ਨਦੀਆਂ ਮਿਲਦੀਆਂ ਨੇ, ਅੱਗੇ ਆ ਕੇ ਇਹਦੇ ਵਿੱਚ ਹੋਰ ਇਹਦੀਆਂ ਸਹਾਇਕ ਨਦੀਆਂ ਮਿਲ ਜਾਂਦੀਆਂ ਨੇ ਤੇ ਹਰਿਦੁਆਰ ਆਉਂਦੇ ਆਉਂਦੇ ਨਦੀ ਬਹੁਤ ਵੱਡੀ ਹੋ ਜਾਂਦੀ ਹੈ। ਤੇ ਆਪਾਂ ਇੱਥੇ ਖਲੋ ਕੇ video ਬਣਾਉਣ ਲੱਗੇ ਤੇ ਆਪਣੇ ਨਾਲ ਦਾ ਕਾਫੀ ਅੱਗੇ ਲੰਘ ਗਿਆ, ਮਿਲਦੇ ਆ ਉਹਨੂੰ ਜਾ ਕੇ। ਸਮਾਂ ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ ਤੇ ਆਪਾਂ ਹਰਿਦੁਆਰ ਤੋਂ ਕਾਫੀ ਬਾਹਰ ਆ ਗਏ। ਇਸ ਢਾਬੇ ਤੋਂ ਰੁਕੇ ਹਾਂ, ਗੁਰੂ ਨਾਨਕ ਪੰਜਾਬੀ ਢਾਬਾ। ਇੱਥੋਂ ਦੋ ਦੋ ਟਿੱਕੀਆਂ ਛਕਦੇ ਹਾਂ ਤੇ ਅਗਲਾ ਸਫ਼ਰ ਕੱਢਾਂਗੇ। ਯਮੁਨਾ ਨਗਰ ਇੱਥੋਂ ਰਹਿ ਗਿਆ ਲਗਭਗ ਨੱਬੇ ਕਿਲੋਮੀਟਰ। ਅੱਜ ਜਿੱਧਰ ਉਹ ਗੱਡੀ ਆ ਰਹੀ ਹੈ, ਇੱਧਰ ਨੂੰ ਜਾਣਾ ਹੈ ਜਾਂ ਦੂਜੇ ਪਾਸਿਓਂ ਆਪਾਂ ਆਏ ਹਾਂ। ਤੇ ਇੱਥੇ ਕੁਝ ਵੀਰ ਮਿਲੇ ਨੇ, ਇਹ ਸਫ਼ਰਾਂ ਬਾਰੇ ਪੁੱਛੀ ਜਾ ਰਹੇ ਨੇ ਨਸੀਬ ਸਿੰਘ ਤੋਂ। ਆਹ ਹੈਗਾ ਜੀ ਢਾਬਾ। ਗੋਭੀ, ਸ਼ਿਮਲਾ ਮਿਰਚ, ਬਤਾਊਂ, ਟਮਾਟਰ ਤੇ ਪੱਤ ਗੋਭੀ ਤੇ ਉਧਰ ਤੰਦੂਰ ਤੇ ਲੱਗਦੀਆਂ ਹੋਈਆਂ ਰੋਟੀਆਂ। ਆਲੂ ਤੇ ਪਿਆਜ਼ ਵਾਲੇ ਤੰਦੂਰੀ ਪਰੌਂਠੇ ਤੇ ਨਾਲ ਹਰੀਆਂ ਮਿਰਚਾਂ, ਅਚਾਰ ਤੇ ਚਾਹ ਆ ਰਹੀ ਹੈ। ਤੇ ਇਧਰ ਭਾਈ ਸਾਹਿਬ ਫੋਨ 'ਚ ਵੜੇ ਹੋਏ ਨੇ। ਸਮਾਂ ਪੌਣੇ ਇੱਕ ਵਜੇ ਦਾ ਹੋ ਗਿਆ ਤੇ ਯਮੁਨਾ ਨਗਰ ਇੱਥੋਂ ਕੋਈ ਸੱਤਰ ਅੱਸੀ ਕਿਲੋਮੀਟਰ ਦੇ ਨੇੜੇ ਰਹਿ ਗਿਆ। ਜਾਂਦੀ ਵਾਰ ਆਪਾਂ ਇਸ ਨਹਿਰ ਦੇ ਨਾਲ ਨਾਲ ਗਏ ਸੀ ਇੱਧਰ ਨੂੰ, ਹੁਣ ਵੀ ਰਾਹ ਉਹੀ ਏ, ਬਸ ਨਾ ਸੜਕ ਦੇ ਦੂਜੇ ਪਾਸੇ ਆ ਤੇ ਇਸ ਪਾਸੇ ਛਾਂ ਏ, ਰੁੱਖ ਬਹੁਤ ਨੇ। ਅੱਗੇ ਆ ਗਿਆ ਦਿੱਲੀ ਪਬਲਿਕ ਸਕੂਲ ਦੌਲਤਪੁਰ।
ਬਹੁਤ ਸੋਹਣਾ ਰਾਹ ਇੱਧਰ। ਆਪਾਂ ਸਾਰਿਆਂ ਨੇ ਆਪਣੀ ਜ਼ਿੰਦਗੀ 'ਚ ਵੇਖਿਆ ਹੋਣਾ ਵੀ ਆਪਾਂ ਬੈਂਕਾਂ 'ਚ ਜਾਂਦੇ ਹਾਂ ਜਾਂ ਕਿਸੇ ਦਫ਼ਤਰ 'ਚ, ਉੱਥੇ ਪੈਨ ਨੂੰ ਇੱਕ ਰੱਸੀ ਪਾਈ ਹੁੰਦੀ ਏ ਵੀ ਕੋਈ ਲੈ ਨਾ ਜਾਵੇ, ਜਾਂ ਕਿਤੇ ਪਾਣੀ ਪੀਣ ਵਾਲੀ ਟੂਟੀ ਲੱਗੀ ਏ ਤੇ ਸੰਗਲੀ ਪਾ ਕੇ ਗਲਾਸ ਨਾਲ ਜੁੜਿਆ ਹੁੰਦਾ। ਇੱਥੇ ਆ ਸਾਹਮਣੇ ਪੰਪ ਤੇ ਰੁਕੇ ਸੀ ਪਾਣੀ ਭਰਨ, ਤੇ ਪਾਣੀ ਬੋਤਲਾਂ ਵਾਲਾ ਗਰਮ ਹੋ ਗਿਆ, ਮੈਂ ਚਲ ਠੰਡਾ ਭਰ ਲੈਂਦੇ ਆ। ਤੇ ਇੱਥੇ ਕੀ ਵੇਖਦੇ ਆ ਵੀ ਜਿਹੜਾ ਵਾਟਰ ਕੂਲਰ ਏ, ਇਹਨੂੰ ਚੰਗਾ ਤਕੜਾ ਮੋਟਾ ਸੰਗਲ ਮਾਰਿਆ ਹੋਇਆ ਇਹਨਾਂ ਨੇ। ਸੰਗਲ ਮਾਰ ਕੇ ਤੇ ਪਿੱਛੇ ਉਹਦੇ ਨਾਲ ਵੈਲਡ ਕੀਤਾ ਤੇ ਨਾਲ ਜੰਦਰੇ ਮਾਰਿਆ ਹੋਇਆ। ਇਹਦਾ ਮਤਲਬ ਇਹ ਹੈ ਵੀ ਬਾਕੀ ਚੀਜ਼ਾਂ ਦਾ ਠੀਕ, ਇੱਥੇ ਏਡੇ ਵੱਡੇ ਵੱਡੇ ਵਾਟਰ ਕੂਲਰ ਵੀ ਸੇਫ ਨਹੀਂ ਹੈਗੇ। ਜਿਵੇਂ ਜਿਵੇਂ ਆਪਾਂ ਇੱਧਰ ਨੂੰ ਜਾਈ ਜਾਵਾਂਗੇ, ਤਿਵੇਂ ਤਿਵੇਂ ਹਾਲਾਤ ਬਦਲ ਹੀ ਜਾਣਗੇ। ਕਿਉਂ ਨਸੀਬ ਸਿੰਘ, ਕੀ ਵਿਚਾਰ ਹੈ ਇਸ ਚੀਜ਼ ਬਾਰੇ?
ਹਾਂਜੀ ਹਾਂਜੀ। ਵੇਖ ਕੇ ਪਤਾ ਲੱਗਦਾ ਪਿਆ, ਐਡਾ ਸੰਗਲ ਡੰਗਰ ਨੂੰ ਨਹੀਂ ਮਾਰਦੇ।
ਐਡਾ ਸੰਗਲ ਤੇ ਤਗੜੀ ਮੱਝ ਨੂੰ ਨਹੀਂ ਮਾਰਿਆ ਹੁੰਦਾ ਜਿਨ੍ਹਾਂ ਨੇ ਜਿੱਡਾ ਇਹ ਵਾਟਰ ਕੂਲਰ ਨੂੰ ਮਾਰਿਆ ਹੋਇਆ ਹੈ।
ਸਹੀ ਗੱਲ ਹੈ, ਫੇਰ ਮਾਰਿਆ। ਸਹੀ ਗੱਲ। ਅੱਗੇ ਫਿਰ ਉਹ ਵੀ ਚੱਲ ਸਹੀ ਆ।
ਚਲੋ ਹੋ ਸਕਦਾ ਇੱਥੋਂ ਦੇ ਹਾਲਾਤ ਹੈ ਐਵੇਂ ਦੇ ਹੋਣ। ਚਲੋ ਰੱਬ ਰਾਖਾ ਵੀ ਦੁਨੀਆ ਦਾ। ਸਮਾਂ ਡੇਢ ਵੱਜ ਗਿਆ ਜੀ, ਤਾਂ ਆਪਾਂ ਕਸਬੇ 'ਚ ਲੰਘਣ ਡਿਆ ਉੱਤਰਾਖੰਡ ਦਾ, ਤੇ ਸਾਹਮਣੇ ਆਪਣੇ ਹੈਗੀ ਮਸਜਿਦ। ਅਜ਼ਾਨ ਦੀ ਆਵਾਜ਼ ਆ ਰਹੀ ਹੈ ਮਸਜਿਦ ਚੋਂ। ਡੇਢ ਵਜੇ ਵਾਲੀ ਨਮਾਜ਼ ਦਾ ਟਾਈਮ ਹੋ ਗਿਆ। ਜਿਉਂ-ਜਿਉਂ ਆਪਾਂ ਯੂਪੀ ਵੱਲ ਨੂੰ ਵਧੀ ਜਾਵਾਂਗੇ, ਤਿਉਂ-ਤਿਉਂ ਹਿੰਦੂ ਆਬਾਦੀ ਦੇ ਨਾਲ ਨਾਲ ਮੁਸਲਿਮ ਆਬਾਦੀ ਵੀ ਕਾਫੀ ਵਧੀ ਜਾਂਦੀ ਹੈ। ਇਸ ਏਰੀਏ 'ਚ ਮੁਸਲਮਾਨ ਬਹੁਤ ਨੇ, ਪਰ ਜਿਵੇਂ ਜਿਵੇਂ ਆਪਾਂ ਰਿਸ਼ੀਕੇਸ਼ ਵੱਲ ਨੂੰ ਜਾਵਾਂਗੇ, ਤਿਵੇਂ ਤਿਵੇਂ ਮੁਸਲਿਮ ਆਬਾਦੀ ਘਟੀ ਜਾਵੇਗੀ। ਪਹਾੜੀ ਇਲਾਕੇ ਦੇ ਵਿੱਚ ਮੁਸਲਮਾਨ ਨਹੀਂ ਹੈਗੇ ਉੱਤਰਾਖੰਡ 'ਚ, ਜੇ ਹੋਣਗੇ ਤਾਂ ਕਿਤੇ ਵਿਰਲੇ ਟਾਵੇਂ ਨੇ, ਘੱਟ ਨੇ। ਤੇ ਇੱਧਰ ਕੂਲਰ ਦੇ ਪਏ ਹੋਏ ਪੋਰੇ ਤੇ ਉਹ ਪਰਾਂ ਵੱਡੇ ਵੱਡੇ ਲੱਗੇ ਹੋਏ ਟੋਕੇ। ਇੱਕ ਗੱਲ ਹੋਰ ਵੀ, ਅੰਬਾਂ ਦੇ ਬਾਗ ਬਹੁਤ ਨੇ ਇੱਧਰ। ਆਪਣੇ ਆ ਸੱਜੇ ਹੱਥ ਜਿਹੜਾ ਬਾਗ ਹੈ ਸਾਰਾ ਅੰਬਾਂ ਦਾ।
ਦੋ ਵੱਜ ਚੱਲੇ ਤੇ ਆ ਇੱਕ ਨਿੱਕਾ ਜਿਹਾ ਨਗਰ ਖੜਾ ਆ, ਕਸਬਾ ਜਿਹਾ ਭਗਵਾਨਪੁਰ। ਟਰਾਲੀਆਂ ਭਰੀਆਂ ਜਾਂਦੀ ਪਈ ਗੰਨੇ ਦੀਆਂ, ਹੁਣ ਲੰਘੀਆਂ ਦੋ ਤਿੰਨ, ਤੇ ਗੰਨੇ ਦਾ ਸੀਜ਼ਨ ਸ਼ੁਰੂ ਹੋ ਗਿਆ। ਪਿੱਛੇ ਜਿਹੇ ਘਲਾੜੇ ਵੀ ਦੇਖੇ ਚੱਲਦੇ ਪਏ ਨੇ। ਗੁੜ ਬਣਾਉਣ ਦਾ ਕੰਮ ਇੱਧਰ ਵੱਡੇ ਪੱਧਰ ਤੇ ਆ। ਓਏ ਨਸੀਬ, ਆ ਤਾਊ ਦਾ ਢਾਬਾ ਆ ਗਿਆ, ਰੁਕੀਏ ਹੈਂ। ਇਹਦੇ ਕੰਮ ਚੱਲਣ ਡਿਆ ਅੰਦਰ ਜਾਂਦਾ ਯਾਰ, ਕੰਮ ਚੱਲਦਾ, ਅੱਗੇ ਰੋਕਦੇ ਆ। ਤਾਊ ਨੇ ਤਾਂ ਢਾਬਾ ਬੰਦ ਕੀਤਾ ਹੋਇਆ। ਪਿੱਛੇ ਜੀ ਆਪਾਂ ਸਵਾ ਇੱਕ ਵਜੇ ਰੁਕੇ ਸੀ, ਪਾਣੀ ਪੂਣੀ ਪੀ ਕੇ ਚੱਲੇ। ਇੱਕ ਘੰਟਾ ਲਗਾਤਾਰ ਹੋ ਗਿਆ, ਸਵਾ ਦੋ ਹੋ ਗਏ ਤੇ ਹੁਣ ਇੱਥੇ ਆ ਕੇ ਰੁਕੇ ਆ। ਢਾਬਾ ਢੁੱਬਾ ਕੋਈ ਨੇੜੇ ਦਿਸਿਆ ਨਹੀਂ। ਪਿੱਛੇ ਇੱਕ ਆਇਆ ਸੀ, ਉਹ ਬੰਦ ਸੀ। ਹੁਣ ਵੀ ਨੇ ਅੱਗੋਂ ਪੰਪ ਤੋਂ ਠੰਡਾ ਪਾਣੀ ਭਰਾਂਗੇ ਤੇ ਜਿਹੜਾ ਪਾਣੀ ਫਿਲਹਾਲ ਕੋਲ ਏ ਉਹਦੇ ਨਾਲ ਦੋ ਕੁੱਟਾਂ ਭਰ ਕੇ ਸੰਗ ਗਿੱਲਾ ਕਰਦੇ ਆ। ਗਰਮੀ ਵਾਹਵਾ ਹੋ ਗਈ, ਕਈ ਦਿਨ ਠੰਡ 'ਚ ਰਹੇ ਆ ਤੇ ਅੱਜ ਫਿਰ ਗਰਮੀ ਨਾਲ ਵਾ- ਮੱਥਾ ਲਾਇਆ। ਇਸ ਪਾਸੋਂ ਆਪਾਂ ਆਏ ਆ ਦੋ ਰਿਸ਼ੀਕੇਸ਼ ਵੱਲੋਂ ਤੇ ਜਾਣਾ ਸਹਾਰਨਪੁਰ ਨੂੰ, ਤੇ ਆਪਣੇ ਸਾਹਮਣੇ ਇੱਕ ਬਹੁਤ ਵੱਡਾ ਅੰਬਾਂ ਦਾ ਬਾਗ, ਇੱਧਰ ਜਾਣਾ ਹੈ। ਤੇ ਲਗਭਗ ਅੱਧਾ ਸਫ਼ਰ ਆਪਾਂ ਕੱਢ ਲਿਆ ਹੁਣ ਤੱਕ। ਪੰਜ ਘੰਟੇ ਹੋ ਗਏ ਤੁਰਿਆਂ ਨੂੰ। ਰਾਹ 'ਚ ਰੁਕੇ ਵੀ, ਪਰੌਂਠੇ ਛਕੇ ਅਸੀਂ, ਚਾਹ ਪੀਤੀ, ਦੋ ਤਿੰਨ ਥਾਵਾਂ ਤੇ ਖਲੋ ਕੇ ਪਾਣੀ ਵੀ ਪੀਤਾ, ਤੇ ਹੋਰ ਪੰਜਾਂ ਸਾਢੇ ਪੰਜਾਂ ਘੰਟਿਆਂ ਦੇ ਵਿੱਚ ਯਮੁਨਾ ਨਗਰ ਪਹੁੰਚ ਜਾਂਗੇ, ਉਹੀ ਸਵਾ ਸੱਤ, ਸਾਢੇ ਸੱਤ, ਅੱਧ ਅੱਠ ਵਜੇ ਤੱਕ। ਤੇ ਇੱਧਰ ਕਿਨਾਰਿਆਂ ਤੇ ਖੜੇ ਪਾਪੂਲਰ ਤੇ ਪਰਾਂ ਅੰਬਾਂ ਦਾ ਬਾਗ। ਆਹ ਇੱਕ ਬਹੁਤ ਵੱਡਾ ਬੂਟਾ ਅੰਬ ਦਾ। ਤੇ ਉਹ ਆਪਣੇ ਖੜੇ cycle. ਟ੍ਰੈਫਿਕ ਬਹੁਤ ਹੈ ਸੜਕ ਤੇ ਵੀ, ਜਿੰਨੀ ਇਹਦੇ ਤੇ ਆਵਾਜਾਈ ਹੈ ਉਸ ਹਿਸਾਬ ਤੇ ਸੜਕ ਛੋਟੀ ਹੈ, ਕਿਉਂਕਿ ਆਹ ਵੇਖੋ, ਸ਼ੋਲਡਰ ਲਾਈਨ ਤੋਂ ਬਾਹਰ ਕੁਝ ਨਹੀਂ ਹੈਗਾ। ਆਹ ਜਿਹੜੀ ਚਿੱਟੀ ਪੱਟੀ ਏ, ਇਸ ਤੋਂ ਬਾਹਰ ਸੜਕ ਘੱਟ ਏ, ਅੰਦਰ ਅੰਦਰ ਹੈਗੀ ਬਸ। ਤੇ ਸੜਕ ਪਾਰ ਕਰਨ ਲੱਗਾ ਵੇਖਣਾ ਪੈਂਦਾ।
ਸਾਹਮਣੇ ਬਣੇ ਗੇਟ ਤੇ ਲਿਖਿਆ ਹੈ ਵੀ ਉੱਤਰ ਪ੍ਰਦੇਸ਼ ਮੇਂ ਆਪਕਾ ਸਵਾਗਤ ਹੈ। ਤਿੰਨ ਤਰੀਕ ਨੂੰ ਆਪਾਂ ਇਸੇ ਗੇਟ ਰਾਹੀਂ ਯੂਪੀ ਤੋਂ ਉੱਤਰਾਖੰਡ ਵਿੱਚ ਦਾਖਲ ਹੋਏ ਸੀ ਤੇ ਅੱਜ ਪੰਦਰਾਂ ਤਰੀਕ ਨੂੰ ਉੱਤਰਾਖੰਡ ਛੱਡ ਕੇ ਦੁਬਾਰਾ ਫਿਰ ਯੂਪੀ 'ਚ ਦਾਖਲ ਹੋ ਰਹੇ ਹਾਂ। ਬਾਰਾਂ ਤੇਰਾਂ ਦਿਨ ਆਪਾਂ ਉੱਤਰਾਖੰਡ ਘੁੰਮੇ, ਬੜਾ ਵਧੀਆ ਰਿਹਾ। ਉੱਤਰਾਖੰਡ ਦੇ ਲੋਕ ਬੜੇ ਵਧੀਆ ਸਨ, ਬੜੇ ਮਿਲਣਸਾਰ ਨੇ, ਜਿਹੜੇ ਖਾਸ ਕਰਕੇ ਜਿਹੜੇ ਪਰਾਂ ਪਹਾੜੀ ਇਲਾਕੇ ਨੇ ਰਿਸ਼ੀਕੇਸ਼ ਤੋਂ ਉੱਪਰ ਦੇ, ਉਹ ਲੋਕ ਬੜੇ ਵਧੀਆ ਸਨ। ਬਾਕੀ ਉਰਾਂ ਤਾਂ ਆਪਾਂ ਜ਼ਿਆਦਾ ਰੁਕੇ ਨਹੀਂ, ਕਿਉਂਕਿ ਉਹਨਾਂ ਆਪਾਂ ਦਵਾ ਦਵਾ ਪੈਂਡਾ ਕੱਢਦੇ ਆਏ ਆ। ਰਿਸ਼ੀਕੇਸ਼ ਤੋਂ ਆਪਾਂ ਉੱਪਰ ਨੂੰ ਪਹਾੜੀਆਂ ਨੂੰ ਚੜ੍ਹ ਗਏ ਸੀ, ਗੋਬਿੰਦ ਘਾਟ ਵੱਲ ਨੂੰ, hemkuntsahib ਵੱਲ ਨੂੰ। ਸੋ ਬਾਰਾਂ ਤੇਰਾਂ ਦਿਨ ਘੁੰਮ ਕੇ ਉੱਤਰਾਖੰਡ ਨੂੰ ਆਪਾਂ ਫੇਰ ਯੂਪੀ ਦਾਖਲ ਹੋਣ ਲੱਗੇ ਹਾਂ। ਤੇ ਤੁਹਾਡਾ ਵੀ ਸਾਰਿਆਂ ਦਾ ਸਵਾਗਤ ਹੈ ਯੂਪੀ ਦੇ ਵਿੱਚ। ਆਪਾਂ ਇਸ ਗੇਟ ਤੇ ਖੜੇ ਸੀ, ਪਰਲੇ ਪਾਸੇ ਉੱਤਰਾਖੰਡ ਤੇ ਇੱਧਰ ਯੂਪੀ ਉੱਤਰ ਪ੍ਰਦੇਸ਼। ਇੱਥੋਂ ਦਾਖਲ ਹੋ ਕੇ ਇੱਥੇ ਖੜ ਕੇ ਕੋਈ ਇੱਕ ਦੀਆਂ ਫੋਟੋਆਂ ਖਿੱਚ ਰਹੇ ਸੀ ਤੇ ਆਹ ਬਾਈ ਹੋਰੀ ਮਿਲੇ ਨੇ ਆਪਾਂ ਨੂੰ। ਇਹ ਬਾਈ ਹੋਰੀ cycle ਵੇਖ ਕੇ ਤੇ ਆਪਣੇ ਕੋਲ ਰੁਕ ਗਏ। ਹਾਂਜੀ ਬਾਈ ਜੀ, ਕੀ ਹਾਲ ਨੇ?
हाँ जी हाँ जी, बढ़िया जी, बढ़िया।
ਵਧੀਆ। ਕੀ ਨਾਮ ਹੈ ਤੁਹਾਡਾ?
मेरा आशु इनायत है।
मेरा नाम शेर अली है, अली।
ਸ਼ੇਰ ਅਲੀ।
हाँ जी।
ਵਾਹ ਜੀ ਵਾਹ, ਕੀ ਬਾਤ ਹੈ। ਤੇ ਇਹ ਬਾਈ ਹੋਰੀ ਬਾਈਕਰ ਨੇ, ਇਹ ਬਾਈਕ ਤੇ ਘੁੰਮਦੇ ਨੇ। पहले कहाँ कहाँ घूम के आए हो?
अभी तो अब नई गाड़ी कटाई है मैंने, बस अभी travel स्टार्ट करने वाला हूँ।
अच्छा, ठीक है,
थोड़ा उसी के मतलब ग्लव्स वगैरह लेने के लिए मार्केट जा रहा हूँ इधर सहारनपुर यूपी। एक वो राइडिंग जैकेट लेनी है, ग्लव्स लेने हैं आप, थोड़े विंटर के लिए वो विंड चीटर वगैरह लेनी है, उसी लिए जा रहा हूँ।
बिल्कुल बिल्कुल। मतलब ਇਸ ਦਾ ਆਪਾਂ ਸਮਾਨ ਇਕੱਠਾ ਕਰ ਰਹੇ ਹਾਂ।
पहले सामान इकट्ठा कर लो, अभी हेलमेट वगैरह लिया, एक हेलमेट और मंगाया है। <laughs> तो अभी फिर उसके बाद travel मारना है अपना इधर लद्दाख लेह का, स्पीति वैली का, उधर का मारेंगे।
ਠੀਕ ਹੈ, ਠੀਕ ਹੈ। ਸਪੀਤੀ ਵੈਲੀ ਦਾ।
हाँ, ठंडी में जाएंगे।
ਬਹੁਤ ਵਧੀਆ, ਬਹੁਤ ਵਧੀਆ। ਤੇ ਇਹਨਾਂ ਭਾਈ ਸਾਹਿਬ ਦਾ ਵੀ YouTube channel ਹੈਗਾ, ਕਿ ਕੀ ਕੀ ਨਾਮ ਹੈ?
यही नाम है आशु इनायत, भी लिखा हुआ आशु इनायत।
ਇੱਥੇ ਲਿਖਿਆ ਹੋਏਗਾ ਆਸ਼ੂ ਇਨਾਇਤ।
बाकी हम तो ये है कि देखो बाइक पे travel करेंगे, कुछ ज़्यादा टिपिकल नहीं होता, डिफिकल्टीज आती है, लेकिन मैं तो पाजी की हिम्मत की दाद देना चाहूँगा भाई, cycle पे इतना लंबा travel मार के आ रहे हैं भाई, इनसे सीख लेनी चाहिए हम जैसे भाइयों को जो भी नए नए travel स्टार्ट करने वाले हैं और जो कर रहे हैं भाई उनको भी कि भाई cycle वाले बंदों के लिए कितनी हिम्मत चाहिए होती है, उनकी हिम्मत की बहुत बहुत दाद देनी पड़ेगी।
बिल्कुल, धन्यवाद भैया आपका, धन्यवाद भैया आपका, धन्यवाद।
बहुत जिगर का काम है, मतलब जिगर का। हाँ जी, welcome.
क्योंकि उधर चढ़ाइयाँ वगैरह बहुत हैं।
बिल्कुल बिल्कुल, चढ़ाइयाँ भी हैं, कुछ भी चीज़ हो जाए, कल मान लो कोई जानवर वगैरह दिख जाए, कोई जानवर, तो बाइक को तो ये अपने अकॉर्डिंग कितना भी दाब लो, लेकिन cycle तो अपने हिसाब से चलेगी। देखो तो बहुत सारी चीजें होती हैं जो हम लोग सोच भी नहीं सकते, वहाँ पे जाने के बाद पता लगेगा, है ना।
cycle अपने हिसाब से, cycle तो वही है भी। हाँ बिल्कुल बिल्कुल,
जब हम वहाँ पहुंचेंगे एक्चुअल साइट पर तब पता लगता है कि क्या क्या दिक्कतें आती हैं, क्या क्या होता है यहाँ पे।
क्या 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 दिखते हैं जी, बिल्कुल बिल्कुल। धन्यवाद भाई, आप रुके हमारे लिए, बहुत बहुत धन्यवाद।
ओके जी, बहुत बहुत बिल्कुल मिलेंगे आपका कभी इधर पंजाब का टूर वूर
ओके भी ओके,
ਆਓ ਪੰਜਾਬ ਤੁਸੀਂ, ਕੋਈ ਨਹੀਂ, ਤੁਸੀਂ
मारना है बिल्कुल बिल्कुल आएंगे।
बिल्कुल बिल्कुल, पंजाब में आओ, कोई बात नहीं।
ਸਾਡੇ
बिल्कुल,
ये ये राइड बाइक है।
ओके।
हाँ जी।
ਸਮਾਂ ਤਿੰਨ ਵੱਜ ਕੇ ਵੀਹ ਮਿੰਟ ਹੋ ਗਏ ਤੇ ਆਪਾਂ ਗਾਗਲੜੀ ਪਹੁੰਚ ਗਏ ਜੀ। ਤੇ ਇੱਥੋਂ ਮੁੜ ਗਏ ਆਪਾਂ ਸਹਾਰਨਪੁਰ ਵੱਲ ਨੂੰ। ਸਹਾਰਨਪੁਰ ਇੱਥੋਂ ਦਸ ਕੁ ਕਿਲੋਮੀਟਰ ਰਹਿ ਗਿਆ, ਜ਼ਿਆਦਾ ਨਹੀਂ ਹੈਗਾ। ਸਮਾਂ ਸ਼ਾਮ ਦੇ ਸਾਢੇ ਚਾਰ ਵਜੇ ਹੋ ਗਏ ਤੇ ਜਮਨਾ ਨਗਰ ਆਪਣੇ ਤੋਂ ਰਹਿ ਗਿਆ ਤੀਹ ਕਿਲੋਮੀਟਰ। ਸਹਾਰਨਪੁਰ ਚ ਆਪਾਂ ਬਾਹਰ ਨਿਕਲ ਰਹੇ ਸੀ ਤੇ ਆ ਦੋ ਮਿੱਤਰ ਮਿਲੇ ਨੇ, ਇਹਨਾਂ ਨਾਲ ਕਰਦੇ ਆ ਗੱਲਬਾਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ। ਕੀ ਨਾਂ ਤੁਹਾਡਾ?
ਮੇਰਾ ਪ੍ਰੀਤ ਸਿੰਘ।
ਪ੍ਰੀਤ ਸਿੰਘ।
ਮੇਰਾ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ, ਕਿੱਥੋਂ?
ਸ਼ਾਹਬਾਦ ਮਾਰਕੰਡਾ।
ਸ਼ਾਹਬਾਦ ਮਾਰਕੰਡੇ ਤੋਂ। ਇਹ ਪਿੱਛੇ ਹੀ ਨਾ ਖੜੇ ਸੀ ਨਾ, ਹੱਥ ਵੀ ਮਾਰਿਆ, ਮੈਨੂੰ ਲੱਗਿਆ ਕਿਤੇ ਵੈਸੇ ਹੱਥ ਮਾਰਿਆ ਤੁਸੀਂ। ਮੈਂ ਕਿਤੇ ਉਂਝ ਉਂਝ ਖੜੇ ਹੋਣਗੇ।
ਆ ਤੁਹਾਨੂੰ ਲੱਗਾ ਵੈਸੇ ਹੀ ਖੜੇ ਨੇ। ਹਾਂਜੀ ਤੇ ਆਪਾਂ ਤੁਹਾਨੂੰ ਵੇਖ ਕੇ ਖੜੇ ਹੋਏ ਸੀ ਫਿਰ।
ਹਾਂ, ਤੁਸੀਂ ਤੇ ਇਹਨਾਂ ਨੇ ਮੋਟਰਸਾਈਕਲ ਪਿੱਛੇ ਲਾ ਕੇ ਫਿਰ ਰੋਕ ਲਿਆ।
ਹਾਂਜੀ ਹਾਂਜੀ
ਤੇ ਚਲੋ ਵਧੀਆ ਲੱਗਦਾ ਜਦੋਂ ਕੋਈ ਆਪਣਾ ਮਿੱਤਰ ਮਿਲਦਾ ਹੈ ਤੇ ਉਹਦੇ ਨਾਲ ਮਾੜਾ ਜਿਹਾ ਆਪਣੇ ਉਹਨੂੰ ਹੌਸਲਾ ਵੱਧ ਜਾਂਦਾ ਹੋਰ ਹੈ।
ਬਿਲਕੁਲ ਜੀ।
ਤੇ ਸ਼ਾਹਬਾਦ ਕਿੰਨਾ ਘਰਾਂ ਚੋਂ?
ਸ਼ਾਹਬਾਦ ਜੀ ਆਪਾਂ ਵਿੱਚ ਹੈਗੇ ਨੇ।
ਵਿਜ, ਠੀਕ ਹੈ।
ਹਾਂਜੀ,
ਪ੍ਰੋਪਰ ਸ਼ਾਹਬਾਦ ਹੀ ਰਹਿਣ ਵਾਲੇ ਸ਼ੁਰੂ ਤੋਂ ਹੀ?
ਪ੍ਰੋਪਰ ਬੱਸ ਸਟੈਂਡ ਦੇ ਬਿਲਕੁਲ ਕੋਲ ਹੀ।
ਬੱਸ ਸਟੈਂਡ ਦੇ ਕੋਲ।
ਹਾਂਜੀ, ਆਇਓ।
ਠੀਕ ਹੈ, ਠੀਕ ਹੈ। ਕੋਈ ਨਹੀਂ, ਸ਼ਾਹਬਾਦ ਕਦੀ ਆਏ ਤੇ ਜ਼ਰੂਰ ਆਵਾਂਗੇ। ਪਹਿਲਾਂ ਮੇਰੀ ਸਲਾਹ ਸੀ ਪੌਂਟਾ ਸਾਹਿਬ ਹੋ ਕੇ ਆਉਣ ਦੀ, ਤੇ ਫਿਰ ਮੈਂ ਸ਼ਾਇਦ ਸ਼ਾਹਬਾਦ ਆਉਂਦਾ, ਪਰ ਉਹ ਹੁਣ ਘਰ ਦੇ ਕਈ ਰੁਝੇਵੇਂ ਜਿਹੜਾ ਝੋਨਾ ਝੋਨਾ ਵੱਢਣ ਵਾਲਾ ਹੋਇਆ, ਇਸ ਕਰਕੇ ਹੁਣ ਬਸ ਛੇਤੀ ਘਰ ਜਾਣਾ ਹੈ।
ਅੱਛਾ ਜੀ, ਅੱਛਾ। ਹਾਂਜੀ ਹਾਂਜੀ, ਕੋਈ ਨਹੀਂ, ਆਏ ਕਦੀ ਮਿਲਿਓ। ਬੱਸ ਸਟੈਂਡ ਦੇ ਬਿਲਕੁਲ ਕੋਲ ਹੀ ਆਪਣਾ।
ਹਾਂ, ਕੋਈ ਨਹੀਂ, ਕੋਈ ਨੀ, ਨੰਬਰ ਲੈ ਜਾਂਦਾ ਮੈਂ, ਆਏ ਜ਼ਰੂਰ ਮਿਲਾਂਗੇ।
ਠੀਕ ਹੈ, ਠੀਕ ਹੈ ਜੀ।
ਚੰਗਾ ਬਈ, ਓਕੇ। ਇਸ ਸਮੇਂ ਆਪਾਂ ਸਰਸਾਵਾ ਕ੍ਰਾਸ ਕਰ ਗਏ। ਜਮਨਾ ਨਗਰ ਇੱਥੋਂ ਵੀਹ ਬਾਈ ਕਿਲੋਮੀਟਰ ਰਹਿ ਗਿਆ ਤੇ ਪਪੂਲਰ ਦੀਆਂ ਟਰਾਲੀਆਂ ਦਿਸਣੀਆਂ ਸ਼ੁਰੂ ਹੋ ਗਈਆਂ। ਆਹ ਅੱਗੇ ਜਾ ਰਹੀ ਟਰਾਲੀ ਭਰੀ ਪਾਪੂਲਰ, ਉਹ ਵੇਖੋ ਉਧਰ ਵੀ ਖੜੀ ਹੋਈ ਹੈ। ਪਾਪੂਲਰ ਦੀ ਖੇਤੀ ਵੱਡੇ ਪੱਧਰ ਤੇ ਹੁੰਦੀ ਹੈ ਇੱਧਰ। ਇਹ ਲੱਗਦਾ ਮੁੜੇਗਾ, ਮੁੜੇਗਾ, ਮੁੜੇਗਾ। ਚੱਲ ਭਾਈ, ਚੱਲ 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 ਚੱਲ। ਖਲੋ ਗਿਆ, ਖਲੋ ਗਿਆ, ਖਲੋ ਗਿਆ। ਇੱਥੇ ਗੱਲ ਦੇਖੀਏ ਆ ਕੇ, ਇੱਧਰ ਯੂਪੀ ਸਾਈਡ ਜਿਉਂਦੇ ਬੜੇ ਹੋਏ ਆ ਵੀ ਕੋਈ ਇੰਡੀਕੇਟਰ ਨਹੀਂ, ਕੋਈ ਹੱਥ ਨਹੀਂ, ਕੋਈ ਕੁਛ ਨਹੀਂ। ਜਿਹਦਾ ਜੀ ਕਰਦਾ ਜਿੱਧਰ ਮਰਜ਼ੀ ਮੁੜ ਜੇ। ਆਹ ਵੇਖ, ਐਵੇਂ ਖੁੱਲ੍ਹਾ ਹੀ ਕੰਮ ਚੱਲਦਾ ਉੱਥੇ। ਪਿਛਲਾ ਬੰਦਾ ਆਪੇ ਬਚਾ ਲੇਗਾ ਜੇ ਬਚਾ ਸਕਦਾ। ਤੇ ਯਮੁਨਾ ਨਗਰ ਰਹਿ ਗਿਆ ਚੌਦਾਂ ਕਿਲੋਮੀਟਰ, ਬਸ ਲੈ ਲਿਆ ਕੰਮ ਹੁਣ ਤੇ। ਘੰਟੇ ਕੁ ਦੀ ਵਾਟ ਰਹਿ ਗਈ। ਜੇ ਕਿਤੇ ਜਾਮ ਜੂਮ ਨਾ ਟੱਕਰਿਆ ਤਾਂ ਘੰਟੇ ਤੋਂ ਪਹਿਲਾਂ ਹੀ ਆਪਾਂ ਪਹੁੰਚ ਜਾਈਏ ਸ਼ਾਇਦ। ਤੇ ਸਮਾਂ ਹੋ ਗਿਆ ਸ਼ਾਮ ਦੇ ਪੰਜ ਵੱਜ ਕੇ ਤੇ ਪਚਵੰਜਾ ਮਿੰਟ। ਪਹਾੜਾਂ 'ਚ ਆਪਾਂ ਪਿਛਲੇ ਦਸ ਦਿਨ ਰਹੇ ਆ, ਉੱਥੇ ਇਸ ਵੇਲੇ ਨੂੰ ਤਾਂ ਹਨੇਰਾ ਹੋ ਜਾਂਦਾ ਸੀ। ਸਾਢੇ ਪੰਜ ਵਜੇ ਤੋਂ ਬਾਅਦ ਐਵੇਂ ਦਾ ਦਿਨ ਹੋ ਜਾਂਦਾ ਸੀ ਵੀ ਜਿਵੇਂ ਲਾਈਟਾਂ ਜਗਾਉਣੀਆਂ ਪੈਂਦੀਆਂ ਸੀ, ਪਰ ਇੱਥੇ ਅਜੇ ਨਾ ਤੱਕ ਠੀਕ ਹੈ, ਕਿਉਂਕਿ ਪਹਾੜ ਉੱਚੇ ਹੋਣ ਕਰਕੇ ਸੂਰਜ ਦਿਸਣੋਂ ਬੰਦ ਹੋ ਜਾਂਦਾ ਸੀ ਉੱਥੇ। ਅੱਜ ਰਾਤ ਦਾ ਟਿਕਾਣਾ ਯਮੁਨਾ ਨਗਰ 'ਚ ਗੁਰਦੁਆਰਾ ਥੜਾ ਸਾਹਿਬ, ਜਿੱਥੇ ਆਪਾਂ ਦੋ ਤਰੀਕ ਨੂੰ ਆਏ ਸੀ ਤੇ ਤਿੰਨ ਨੂੰ ਇੱਥੋਂ ਰਿਸ਼ੀਕੇਸ਼ ਵੱਲ ਨੂੰ ਗਏ ਸੀ। ਸੋ ਸੱਤ ਕੁ ਵਜੇ ਪਹੁੰਚ ਗਏ ਸੀ, ਇਸ਼ਨਾਨ ਕਰ ਲਿਆ, ਲੰਗਰ ਪ੍ਰਸ਼ਾਦਾ ਛਕ ਲਿਆ, ਉੱਥੇ ਰਹਿਣ ਨੂੰ ਜਗ੍ਹਾ ਮਿਲ ਗਈ ਤੇ ਸਵੇਰੇ ਇੱਥੋਂ ਆਪਾਂ ਕੁਰੂਕਸ਼ੇਤਰ ਵੱਲ ਨੂੰ ਵਧਾਂਗੇ। ਕੱਲ੍ਹ ਨੂੰ ਕੁਰੂਕਸ਼ੇਤਰ ਜਾ ਕੇ ਰਾਤ ਰਵਾਂਗੇ ਤੇ ਪਰਸੋਂ ਨੂੰ ਘਰ। ਸੋ ਤੁਸੀਂ video ਨੂੰ ਪੂਰੀ ਵੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣਾ ਸਫ਼ਰ ਬਹੁਤ ਵਧੀਆ ਰਿਹਾ ਹੁਣ ਤੱਕ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਅਗਲਾ ਸਫ਼ਰ ਵੀ ਆਪਣਾ ਵਧੀਆ ਰਹੇਗਾ। ਦੋ ਕੁ ਦਿਨ ਆਪਣੇ ਹੋਰ ਲੱਗਣਗੇ ਤੇ ਆਪਾਂ ਘਰ ਪਹੁੰਚ ਜਾਂਗੇ। ਸੋ video ਨੂੰ ਪੂਰਾ ਵੇਖਣ ਲਈ ਦੁਬਾਰਾ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। video ਨੂੰ ਲਾਈਕ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ video ਨੂੰ ਸਾਂਝੀ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਆਪਾਂ ਕੋਈ ਉਹੀ ਇੱਕ ਸੌ ਤੀਹ ਪੈਂਤੀ ਕਿਲੋਮੀਟਰ ਦਾ ਸਫ਼ਰ ਕੱਢਿਆ ਜਿਹੜਾ ਜਾਂਦੀ ਵਾਰ ਕੱਢਿਆ ਸੀ। ਥਕਾਵਟ ਹੋਈ, ਬਾਕੀ ਕੋਈ ਗੱਲ ਨਹੀਂ, ਸਫ਼ਰਾਂ 'ਚ ਥਕਾਵਟਾਂ ਚੱਲਦੀ ਰਹਿੰਦੀਆਂ ਨੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ vlog ਨਾਲ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਦਾ।